ਇੱਕ ਬਜ਼ੁਰਗ ਗੁਰਮੁਖੋ, ਕੁਦਰਤੀ ਮੈਨੂੰ ਘਟਨਾ ਇੱਕ ਯਾਦ ਆ ਗਈ। ਇੱਕ ਬਜ਼ੁਰਗ, ਤਿੰਨ ਉਹਦੀਆਂ ਨੋਹਾਂ, ਉਹਦੇ ਅੱਖਾਂ ਦੇ ਸਾਹਮਣੇ ਉਹਦੇ ਪੋਤਿਆਂ ਨੇ ਖੇਡਣਾ, ਉਹਦੀਆਂ ਪੋਤੀਆਂ ਨੇ ਖੇਡਣਾ। ਨੌਵਾਂ ਨੇ ਬੜਾ ਸਤਿਕਾਰ ਕਰਨਾ, ਪਾਪਾ ਦੀ ਪ੍ਰਸ਼ਾਦਾ, ਉਹਦੀ ਸੇਵਾ ਕਰਨੀ। ਤੇ ਉਹ ਬਜ਼ੁਰਗ ਨੇ ਕਦੀ ਕਦੀ ਇਹ ਗੱਲ ਕਹਿਣੀ, ਵਾਹ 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 ਸਬਰਾ ਵਾਹ ਤੇਰਾ ਸ਼ੁਕਰ ਹੈ। ਕੀ ਆਖਣਾ ਬੋਲੋ? ਵਾਹ ਸਬਰਾ ਵਾਹ ਤੇਰਾ ਸ਼ੁਕਰ ਹੈ। ਨੌਵਾਂ ਨੇ ਹੈਰਾਨ ਹੋਣਾ, ਬੱਚਿਆਂ ਨੇ ਹੈਰਾਨ ਹੋਣਾ। ਤਿੰਨ ਨੌਵਾਂ ਉਹਦੀਆਂ, ਇਹਦੇ ਤਿੰਨੇ ਨੌਵਾਂ ਸਲਾਹ ਕਰਦੀਆਂ ਨੇ, ਪਾਪਾ ਜੀ ਇਹ ਗੱਲ ਪਤਾ ਨਹੀਂ ਕੀ ਕਰਦੇ ਨੇ, ਲੋਕ ਰੱਬ ਦਾ ਸ਼ੁਕਰ ਕਰਦੇ, ਰੱਬ ਜੀ ਤੇਰਾ ਸ਼ੁਕਰ ਹੈ, ਪਰਮਾਤਮਾ ਜੀ ਤੇਰਾ ਸ਼ੁਕਰ ਹੈ, ਪਰ ਸਾਡੇ ਪਾਪਾ ਜੀ ਸਹੁਰਾ ਸਾਹਿਬ ਇਹ ਪਤਾ ਨਹੀਂ ਕੀ ਗੱਲ ਕਹਿੰਦੇ ਨੇ, ਵਾਹ ਸਬਰਾ ਵਾਹ ਤੇਰਾ ਸ਼ੁਕਰ ਹੈ। ਉਹ ਤਿੰਨੇ ਨੌਵਾਂ ਸਲਾਹ ਕਰਕੇ ਨਾ ਉਹ ਬਜ਼ੁਰਗ ਦੇ ਕੋਲ ਆਉਂਦੀਆਂ ਨੇ, ਹੱਥ ਜੋੜਦੀਆਂ ਨੇ, ਆਖਣਗੇ ਪਾਪਾ ਜੀ ਅੱਜ ਇੱਕ ਬੇਨਤੀ ਹੈ ਤੁਹਾਡੇ ਅੱਗੇ, ਕਿਰਪਾ ਕਰੋ ਸਾਨੂੰ ਇਹ ਦੱਸਣਾ ਕਰੋ, ਤੁਸੀਂ ਕਦੀ ਕਦੀ ਇਹ ਗੱਲ ਕਹਿੰਦੇ ਹੋ ਵਾਹ ਸਬਰਾ ਵਾਹ ਤੇਰਾ ਸ਼ੁਕਰ ਹੈ। ਲੋਕ ਰੱਬ ਦਾ ਸ਼ੁਕਰ ਕਰਦੇ ਨੇ, ਲੋਕ ਪ੍ਰਮਾਤਮਾ ਦਾ ਸ਼ੁਕਰ ਕਰਦੇ ਨੇ, ਪਰ ਤੁਸੀਂ ਇਹ ਕੀ ਕਹਿੰਦੇ ਹੋ, ਵਾਹ ਸਬਰਾ ਵਾਹ ਤੇਰਾ ਸ਼ੁਕਰ ਹੈ। ਤਾਂ ਅੱਗੋਂ ਬਜ਼ੁਰਗ ਆਖਣ ਲੱਗਾ, ਚਲੋ ਅੱਜ ਪੁੱਛ ਹੀ ਲਿਆ ਤੁਸੀਂ ਮੈਨੂੰ। ਕਹਿੰਦੇ ਚਲੋ ਹੁਣ ਤੁਹਾਡੀ ਸੱਸ ਚੜ੍ਹਾਈ ਕਰ ਚੁੱਕੀ ਹੈ, ਤੁਹਾਨੂੰ ਇਹ ਗੱਲ ਮੈਂ ਦੱਸ ਹੀ ਦਿੰਦਾ ਵਾਂ। ਕਹਿੰਦਾ ਅੱਜ ਤੋਂ ਚਾਲੀ ਪੰਤਾਲੀ ਸਾਲ ਪਹਿਲਾਂ ਜਦੋਂ ਮੇਰਾ ਵਿਆਹ ਹੋਇਆ ਨਾ ਤੁਹਾਡੀ ਸੱਸ ਦੇ ਨਾਲ, ਤੇ ਕਹਿੰਦੇ ਤੁਹਾਡੀ ਸੱਸ ਬੜੀ ਸੋਹਣੀ ਸੀ ਤੇ ਮੈਂ ਥੋੜ੍ਹਾ ਜਿਹਾ ਰੰਗ ਪੱਕਾ ਸੀ ਮੇਰਾ। ਜਦੋਂ ਉਹਨੂੰ ਮੈਂ ਵਿਆਹ ਕੇ ਲਿਆਂਦਾ ਨਾ, ਉਹਦੀਆਂ ਸਹੇਲੀਆਂ ਨੇ ਉਹਨੂੰ ਇੱਕ ਮਿਹਣਾ ਮਾਰਨਾ ਸ਼ੁਰੂ ਕਰ ਦਿੱਤਾ, ਵੇਖ ਤੂੰ ਕਿੱਡੀ ਸੋਹਣੀ ਆ, ਤੈਨੂੰ ਘਰ ਵਾਲਾ ਕਿਹੋ ਜਿਹਾ ਮਿਲ ਗਿਆ। ਹੁੰਦੇ ਨੇ ਲੋਕ ਗੁਰਮੁਖ ਇਹੋ ਜਿਹੇ ਘਰ ਤੋੜਨ ਵਾਲੇ ਵੀ। ਮੈਂ ਅਕਸਰ ਬੇਨਤੀ ਕਰਦਾ ਹੁੰਨਾ, ਕਦੇ ਕਿਸੇ ਦੀ ਸੁਣੀ ਸੁਣਾਈ ਗੱਲ ਤੇ ਵਿਸ਼ਵਾਸ ਨਾ ਕਰੋ, ਯਕੀਨ ਨਾ ਕਰੋ। ਕਦੇ ਕਿਸੇ ਦੀ ਸੁਣੀ ਸੁਣਾਈ ਗੱਲ ਤੇ ਕਦੇ ਵਿਸ਼ਵਾਸ ਨਾ ਕਰੋ, ਯਕੀਨ ਨਾ ਕਰੋ। ਕਿਉਂ? ਕਈ ਚੁਗਲਖੋਰ ਚੁਗਲੀ ਕਰਕੇ ਹੱਸਦੇ ਵਸਦੇ ਘਰਾਂ ਨੂੰ ਉਜਾੜ ਦਿੰਦੇ ਨੇ। ਇਹ ਸੁਭਾਅ ਇਹੋ ਜਿਹਾ ਹੁੰਦਾ। ਉਹ ਬਜ਼ੁਰਗ ਆਪਣੀਆਂ ਨਹੁੰਆਂ ਨੂੰ ਆਖਣ ਲੱਗਾ, ਕਿੱਦਾਂ ਤੁਹਾਡੀ ਸੱਸ ਦੀਆਂ ਜਿਹੜੀਆਂ ਸਹੇਲੀਆਂ ਸਨ ਨਾ, ਉਹਨਾਂ ਨੂੰ ਮਿਹਣਾ ਮਾਰਨਾ, ਮਨ ਚੁੱਕਣਾ ਉਹਦਾ।
ਕਹਿੰਦਾ ਇੱਕ ਦਿਨ ਮੈਨੂੰ ਕਹਿੰਦੀ ਮੈਂ ਪੇਕੇ ਜਾਣਾ, ਨਾਲ ਤੁਸੀਂ ਵੀ ਆਪਣੇ ਸਹੁਰੇ ਮਿਲ ਆਓ। ਕਹਿੰਦੇ ਅਸੀਂ ਦੋਨੋਂ ਜਣੇ ਤੁਰ ਪਏ, ਉਦੋਂ ਪੈਦਲ ਜਾਈਦਾ ਸੀ, ਕੋਈ ਸਾਧਨ ਨਹੀਂ ਸੀ। ਕਹਿੰਦੇ ਮੈਂ ਆਪਣੇ ਸਹੁਰੇ ਜਾ ਰਿਹਾ, ਉਹ ਆਪਣੇ ਪੇਕੇ ਜਾ ਰਹੀ ਹੈ ਮੇਰੇ ਨਾਲ। ਤੇ ਰਸਤੇ 'ਚ ਦੋਨਾਂ ਨੂੰ ਪਿਆਸ ਲੱਗੀ। ਉਦੋਂ ਇਹ ਨਲਕੇ ਜਾਂ ਹੈਂਡ ਪੰਪ ਨਹੀਂ ਸਨ, ਖੂਹ ਹੁੰਦੇ ਸਨ। ਕਹਿੰਦੇ ਪਿਆਸ ਲੱਗੀ, ਮੇਰੀ ਘਰ ਵਾਲੀ ਮੈਨੂੰ ਕਹਿੰਦੀ ਮੈਨੂੰ ਪਿਆਸ ਲੱਗੀ ਹੈ, ਭਲਿਆ ਲੋਕਾ ਮੈਨੂੰ ਖੂਹ 'ਚ ਪਾਣੀ ਪਿਲਾ ਦੇ। ਕਹਿੰਦੇ ਮੈਂ ਆਖਿਆ ਮੈਨੂੰ ਵੀ ਪਿਆਸ ਲੱਗੀ ਹੈ। ਕਹਿੰਦੇ ਉਹ ਖੂਹ ਤੇ ਜੇ ਉਹ ਰੱਸੀ ਦੇ ਨਾਲ ਡੋਲ ਬੰਨਿਆ ਸੀ ਨਾ, ਡੋਲ ਲਮਕਾਇਆ ਪਰ ਪਾਣੀ ਨੀਵਾਂ ਹੈ, ਗਰਮੀ ਕਰਕੇ ਨਾ ਪਾਣੀ ਨੀਵਾਂ ਹੋ ਜਾਂਦਾ ਖੂਹ ਦਾ, ਤੁਹਾਨੂੰ ਪਤਾ ਕਈ ਵਾਰ। ਖੂਹ 'ਚ ਪਾਣੀ ਨੀਵਾਂ ਸੀ, ਪਾਣੀ ਘਟਿਆ ਹੋਇਆ ਸੀ। ਕਹਿੰਦੇ ਡੋਲ ਪਹੁੰਚੇ ਨਾ ਉੱਥੇ ਤੱਕ। ਕਹਿੰਦੇ ਮੈਂ ਆਪਣੀ ਦਸਤਾਰ ਉਤਾਰੀ, ਪੱਗ ਉਤਾਰੀ, ਉਹ ਪੱਗ ਰੱਸੀ ਨਾਲ ਬੰਨਤੀ। ਕਹਿੰਦੇ ਫਿਰ ਡੋਲ ਪਹੁੰਚੇ ਨਾ। ਕਹਿੰਦੇ ਪਿਆਸ ਲੱਗੀ ਬੜੀ। ਕਹਿੰਦੇ ਫਿਰ ਮੈਂ ਆਪਣੀ ਕਮੀਜ਼ ਉਤਾਰੀ, ਉਹ ਕਮੀਜ਼ ਦੀ ਬਾਂਹ ਵੀ ਪੱਗ ਦੀ ਨੁੱਕਰ ਨਾਲ ਬੰਨਤੀ। ਇੱਕ ਬੰਨੇ ਪੱਗ ਦੀ ਨੁੱਕਰ ਨਾਲ ਰੱਸੀ ਬੱਝੀ ਹੋਈ ਹੈ, ਰੱਸੀ ਦੇ ਅੱਗੇ ਡੋਲ ਬੱਝਾ ਹੋਇਆ। ਕਹਿੰਦੇ ਡੋਲ ਲਮਕਾਇਆ, ਡੋਲ ਫਿਰ ਵੀ ਪਾਣੀ ਤੱਕ ਪਹੁੰਚੇ ਨਾ। ਕਹਿੰਦੇ ਮੈਂ ਨੀਵਾਂ ਤੁਰ ਹੋਇਆ। ਕਹਿੰਦੇ ਅੱਧਾ ਕਿ ਮੈਂ ਖੂਹ ਦੇ ਵਿੱਚ ਲਮਕ ਗਿਆ। ਜਦ ਮੈਂ ਖੂਹ 'ਚ ਲਮਕਿਆ ਨਾ, ਕਹਿੰਦੇ ਤੁਹਾਡੀ ਸੱਸ ਦੇ ਅੰਦਰ ਪਤਾ ਨਹੀਂ ਕੀ ਆਇਆ, ਉਹਨੇ ਪਿੱਛੋਂ ਮੈਨੂੰ ਧੱਕਾ ਦੇ ਦਿੱਤਾ। ਕਹਿੰਦੇ ਮੈਂ ਖੂਹ 'ਚ ਡਿੱਗ ਪਿਆ। ਉਹ ਆਪਣੇ ਪੇਕੇ ਪਹੁੰਚ ਗਈ। ਤੇ ਕਹਿੰਦੇ ਮੈਂ ਆਵਾਜ਼ਾਂ ਦੇਵਾਂ, ਖੂਹ 'ਚ ਪਾਣੀ ਘੱਟ ਸੀ, ਮੈਨੂੰ ਕੋਈ ਬਾਹਰ ਕੱਢੋ। ਕਹਿੰਦੇ ਕੋਈ ਬੱਕਰੀਆਂ ਚਾਰਨ ਵਾਲਾ ਆਜਰੀ ਆਇਆ, ਉਹਨੇ ਮੇਰੀ ਆਵਾਜ਼ ਸੁਣੀ, ਦੋ ਚਾਰ ਬੰਦੇ ਹੋਰ ਇਕੱਠੇ ਕੀਤੇ, ਰੱਸੀ ਲਮਕਾਈ, ਕਹਿੰਦੇ ਮੈਨੂੰ ਬਾਹਰ ਕੱਢਿਆ। ਬਾਹਰ ਨਿਕਲ ਕੇ ਮੈਂ ਕੱਪੜੇ ਕੁਪੜੇ ਝਾੜੇ, ਫਿਰ ਦਸਤਾਰ ਸਜਾਈ ਤੇ ਕਹਿੰਦੇ ਮੈਂ ਪਿੱਛੇ ਪਿੱਛੇ, ਅਜੇ ਘਰ ਵਾਲੀ ਪਹੁੰਚੀ ਹੈ ਤੇ ਕਹਿੰਦੇ ਪਿੱਛੇ ਮੈਂ ਪਹੁੰਚ ਗਿਆ। ਮੇਰੇ ਵੱਲ ਵੇਖ ਕੇ ਕਹਿੰਦੇ ਤੁਹਾਡੀ ਸੱਸ ਬੜੀ ਹੈਰਾਨ ਹੋਈ, ਮੇਰੀ ਘਰ ਵਾਲੀ, ਕਿਤੇ ਮੇਰੇ ਮਾਤਾ ਪਿਤਾ ਨੂੰ ਇਹ ਗੱਲ ਦੱਸ ਨਾ ਦੇਵੇ। ਕਹਿੰਦੇ ਮੈਂ ਗੁਰਮੁਖਾਂ ਦੀ ਸੰਗਤ ਕੀਤੀ ਸੀ, ਬੰਦਗੀ ਵਾਲਿਆਂ ਦੀ ਸੰਗਤ ਕੀਤੀ ਸੀ, ਉਹ ਸੰਗਤ ਵਿੱਚੋਂ ਮੈਂ ਇਹ ਸਿੱਖਿਆ ਸੀ ਕਦੇ ਕਾਹਲੇ ਨਹੀਂ ਪੈਣਾ, ਸਬਰ ਰੱਖਣਾ ਹੈ, ਸਬਰ, ਨਿਮਰਤਾ ਰੱਖਣੀ ਹੈ। ਤੇ ਕਹਿੰਦੇ ਮੈਂ ਸੋਚਿਆ ਚਲੋ ਗੁਰਮੁਖਾਂ ਦੀ ਸੰਗਤ ਕੀਤੀ, ਉਹ ਕਹਿੰਦੇ ਸਬਰ ਰੱਖਣਾ ਚਾਹੀਦਾ, ਸਬਰ ਰੱਖ ਲਈਏ। ਇਹ ਗੱਲ ਇਹਨਾਂ ਨਾਲ ਸਾਂਝੀ ਨਾ ਕਰੀਏ ਕਿ ਤੁਹਾਡੀ ਕੁੜੀ ਨੇ ਮੈਨੂੰ ਧੱਕਾ ਦੇ ਦਿੱਤਾ ਖੂਹ ਦੇ ਵਿੱਚ। ਕਹਿੰਦੇ ਰਾਤ ਰੁਕੇ, ਕਹਿੰਦੇ ਉਹ ਘਰ ਵਾਲੀ ਬਾਰ-ਬਾਰ ਵੇਖੇ, ਘਬਰਾਈ ਹੋਈ, ਕਿਤੇ ਦੱਸ ਨਾ ਦੇਵੇ ਮੇਰੇ ਮਾਂ ਪਿਓ ਨੂੰ, ਮੇਰੇ ਭਰਾਵਾਂ ਨੂੰ, ਉਹਨਾਂ ਮੇਰਾ ਕੱਖ ਰਹਿਣ ਨਹੀਂ ਦੇਣਾ, ਛੱਡਣਾ ਨਹੀਂ ਮੈਨੂੰ ਉਹਨਾਂ ਨੇ। ਉਹ ਸਮਾਂ ਇਹੋ ਜਿਹਾ ਸੀ, ਤੂੰ ਸਾਡੇ ਜਵਾਈ ਨੂੰ ਖੂਹ 'ਚ ਧੱਕਾ ਦੇ ਕੇ ਆਈ ਹੈ। ਕਹਿੰਦੇ ਦਿਨ ਚੜ੍ਹਿਆ ਤੇ ਕਹਿੰਦੇ ਅਸੀਂ ਤੁਰ ਪਏ, ਮੈਂ ਅੱਗੇ ਅੱਗੇ ਤੋਂ ਪਿੱਛੇ ਪਿੱਛੇ। ਕਹਿੰਦੇ ਜਦੋਂ ਉਸੇ ਖੂਹ ਦੇ ਕੋਲ ਪਹੁੰਚੇ ਨਾ, ਕਹਿੰਦੇ ਤੁਹਾਡੀ ਸੱਸ ਦੇ ਮਨ 'ਚ ਪਤਾ ਨਹੀਂ ਕੀ ਆਇਆ, ਉਹਨੇ ਅੱਗਲਵੱਡੀ ਹੋ ਕੇ ਮੇਰੇ ਪੈਰ ਫੜ ਲਏ।
ਕਹਿੰਦੀ ਮੇਰੇ ਸਿਰ ਦੇ ਸਾਈਂ ਜੀ ਮੈਨੂੰ ਬਖਸ਼ ਦਿਓ, ਮੈਂ ਭੁੱਲ ਕਰ ਬੈਠੀ, ਤੁਹਾਡੇ ਅੰਦਰ ਇੰਨਾ ਸਬਰ, ਤੁਸੀਂ ਚਾਹੁੰਦੇ ਤਾਂ ਮੇਰੀ ਸ਼ਿਕਾਇਤ ਕਰ ਸਕਦੇ ਸੀ ਮੇਰੇ ਮਾਤਾ ਪਿਤਾ ਨੂੰ, ਪਰ ਤੁਸੀਂ ਇੰਨਾ ਸਬਰ ਰੱਖਿਆ। ਮੈਂ ਤਾਂ ਤੁਹਾਡਾ ਬਾਹਰੋਂ ਤਨ ਵੇਖਦੀ ਰਹੀ, ਪਰ ਤੁਹਾਡਾ ਤਾਂ ਮਨ ਬੜਾ ਸੁੰਦਰ ਹੈ, ਤੁਹਾਡਾ ਅੰਦਰ ਬੜਾ ਸੁੰਦਰ ਹੈ। ਤੇ ਕਹਿੰਦੇ ਮੈਂ ਉਹਨੂੰ ਚੁੱਕਿਆ, ਮੈਂ ਕਿਹਾ ਭਲੀਏ ਲੋਕੇ ਕੋਈ ਗੱਲ ਨਹੀਂ, ਤੂੰ ਆ, ਤੇ ਹੁਣ ਜੇ ਤੈਨੂੰ ਪਛਤਾਵਾ ਹੈ ਕੋਈ ਨਹੀਂ, ਘਰ ਆ। ਕਹਿੰਦੇ ਘਰ ਆਏ, ਸਮਾਂ ਆਇਆ ਇੱਕ ਪੁੱਤਰ ਦਾ ਜਨਮ ਹੋਇਆ, ਫਿਰ ਸਮਾਂ ਆਇਆ ਦੂਜੇ ਦਾ, ਫਿਰ ਸਮਾਂ ਆਇਆ ਤੀਜੇ ਦਾ, ਬੱਚੇ ਜਵਾਨ ਹੋਏ, ਵਿਆਹੇ ਨੌਵਾਂ ਆਈਆਂ। ਤੇ ਕਹਿੰਦੇ ਹੁਣ ਵਿਹੜੇ 'ਚ ਉਹਨਾਂ ਦੇ ਗਾਂਹ ਬੱਚੇ ਹੋਏ, ਇਹ ਪੋਤੀਆਂ ਪੋਤੇ ਖੇਡਦੇ ਨੇ। ਤੇ ਕਹਿੰਦੇ ਜਦੋਂ ਮੈਂ ਪੋਤਿਆਂ ਵੱਲ ਵੇਖਦਾ ਵਾਂ, ਪੋਤੀਆਂ ਵੱਲ ਵੇਖਦਾ ਵਾਂ, ਤੁਹਾਡੇ ਵੱਲ ਵੇਖਦਾ, ਤੁਸੀਂ ਪ੍ਰਸ਼ਾਦਾ ਲੈ ਕੇ ਮੇਰੇ ਵਾਸਤੇ ਆਉਂਦੇ ਹੋ, ਤੇ ਮੈਂ ਕਹਿੰਦਾ ਵਾਹ ਸਬਰਾ ਵਾਹ ਤੇਰਾ ਸ਼ੁਕਰ ਹੈ, ਵਾਹ ਸਬਰਾ ਵਾਹ ਤੇਰਾ ਸ਼ੁਕਰ ਹੈ। ਕਹਿੰਦੇ ਉਸ ਸਮੇਂ ਮੈਂ ਸਬਰ ਰੱਖਿਆ ਨਾ ਹੁੰਦਾ ਨਾ, ਅੱਜ ਇਹ ਖੁਸ਼ੀਆਂ ਨਹੀਂ ਆਉਣੀਆਂ ਸਨ। ਉਹ ਕੁਝ ਸਕਿੰਟਾਂ ਦਾ ਸਬਰ ਰੱਖਿਆ, ਅੱਜ ਉਹ ਸਬਰ ਨੇ ਮੈਨੂੰ ਸੁੱਖ ਵੀ ਦੇ ਦਿੱਤੇ, ਮੈਨੂੰ ਨੌਵਾਂ ਵੀ ਦੇ ਦਿੱਤੀਆਂ, ਪੁੱਤਰ ਵੀ ਦੇ ਦਿੱਤੇ, ਪੋਤੀਆਂ ਪੋਤੇ ਵੀ ਦੇ ਦਿੱਤੇ। ਹੁਣ ਤੁਸੀਂ ਅੱਗੇ ਪਿੱਛੇ ਮੇਰੀ ਸੇਵਾ ਕਰਨ ਵਾਲੇ ਹੋ, ਮੇਰਾ ਕਿੰਨਾ ਸਤਿਕਾਰ ਕਰਦੇ ਹੋ। ਕਿਹਦੇ ਸਦਕੇ? ਇੱਕ ਮੈਂ ਸਬਰ ਰੱਖਿਆ, ਇਸ ਕਰਕੇ ਆਖਦਾ ਵਾਹ ਸਬਰਾ ਵਾਹ ਤੇਰਾ ਸ਼ੁਕਰ ਹੈ। ਮਹਾਂਪੁਰਖਾਂ ਦੇ ਵਚਨ ਨੇ, ਕਹਿੰਦੇ ਕੁਝ ਸਮੇਂ ਲਈ ਨਿਮਰਤਾ ਰੱਖ ਲੋ। ਅੱਗੇ ਕਹਿੰਦੇ ਨਿਮਰਤਾ ਰੱਖਣ ਦੇ ਨਾਲ ਵਿਪਤਾ ਦਾ ਸਮਾਂ ਟਲ ਜਾਂਦਾ ਹੈ। ਸਬਰ ਕਹਿ ਲੋ, ਨਿਮਰਤਾ ਕਹਿ ਲੋ ਗੁਰਮੁਖੋ, ਯਤਨ ਕਰਿਓ ਕਦੀ ਕਾਹਲੇ ਨਾ ਪਇਓ ਗੁਰਮੁਖੋ। ਕਈ ਵਾਰ ਕਾਹਲੇ ਪੈ ਕੇ ਨਾ ਬੰਦਾ ਆਪਣਾ ਨੁਕਸਾਨ ਕਰ ਬੈਠਦਾ ਹੈ। ਏਦਾਂ ਗੁਰਮੁਖੋ ਮੈਂ ਵੀ ਤੁਹਾਡੇ ਵਿੱਚ ਹੀ ਹਾਂ। ਜ਼ਿੰਦਗੀ 'ਚ ਕਈ ਵਾਰ ਅਸੀਂ ਕਾਹਲੇ ਪੈ ਜਾਂਦੇ ਹਾਂ, ਫਿਰ ਨੁਕਸਾਨ ਹੋ ਜਾਂਦਾ, ਬਾਅਦ 'ਚ ਬੰਦਾ ਪਛਤਾਉਂਦਾ ਹੈ। ਅੱਜ ਅਰਦਾਸ ਕਰਿਓ, ਸਤਿਗੁਰੂ ਕਿਰਪਾ ਕਰੋ, ਬਖਸ਼ਿਸ਼ ਕਰੋ, ਤੇਰੇ ਦਰ ਤੇ ਆਏ ਮਹਾਰਾਜ ਜੀ, ਸਾਡੀ ਝੋਲੀ ਤੇ ਨਿਮਰਤਾ ਦੀ ਦਾਤ, ਸਬਰ ਦੀ ਦਾਤ ਪਾਓ ਮਹਾਰਾਜ ਜੀ।